ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਲਗਾਤਾਰ ਰੋਹ ਲੋਕਾਂ ਦੇ ਵਿੱਚ ਵੱਧ ਰਿਹਾ ਹੈ ਤੇ ਮੁਲਾਜ਼ਮ ਵੀ ਨੇ ਜੋ ਉਹ ਆਪਣਾ ਰੋਸ ਜ਼ਾਹਿਰ ਕਰਦੇ ਹੋਏ ਨਜ਼ਰ ਆਉਂਦੇ ਨੇ। ਡਾਕਟਰਾਂ ਦੇ ਵੱਲੋਂ ਲਗਾਤਾਰ ਹੜਤਾਲ ਚੱਲ ਰਹੀ ਹੈ, ਉੱਥੇ ਹੀ 5 ਦਿਨਾਂ ਦੀ ਹੜਤਾਲ ਬਿਜਲੀ ਕਾਮਿਆਂ ਵੱਲੋਂ ਵੀ ਵਧਾ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਕਈ ਥਾਵਾਂ ਤੇ ਬਿਜਲੀ ਦੀਆਂ ਜੋ ਸਮੱਸਿਆਵਾਂ ਆ ਰਹੀਆਂ ਨੇ। ਤਾਜ਼ਾ ਮਾਮਲਾ Barnala ਜ਼ਿਲ੍ਹੇ ਦੇ ਪਿੰਡ ਚੀਮਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੱਲ ਰਾਤ ਤੋਂ ਬਿਜਲੀ ਗੁੱਲ ਹੈ, ਜਿਸ ਨੂੰ ਲੈ ਕੇ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਹੰਭਲਾ ਮਾਰ ਕੇ ਖੁਦ ਹੀ ਇਸ ਨੂੰ ਠੀਕ ਕਰਵਾਉਣ ਦਾ ਜੋ ਹੈ ਉਪਰਾਲਾ ਕੀਤਾ ਗਿਆ ਹੈ। ਇਸ ਦੌਰਾਨ ਕੀ ਕਹਿਣਾ ਹੈ ਉਹਨਾਂ ਦਾ, ਸਰਕਾਰ ਦੀਆਂ ਕਿਵੇਂ ਨਾਕਾਮੀਆਂ ਸਾਹਮਣੇ ਆ ਰਹੀਆਂ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਰਜਿੰਦਰ ਸਿੰਘ ਹੈ ਜੀ।
ਅੱਛਾ, ਕਿਹੜੀ ਜਥੇਬੰਦੀ ਨਾਲ ਕੰਮ ਕਰਦੇ ਹੋ ਜੀ?
ਬੀਕੇਯੂ ਡਕੌਂਦਾ, ਇਕਾਈ ਚੀਮਾ।
ਅੱਜ ਇਹ ਮਸਲਾ ਕੀ ਹੋ ਗਿਆ ਜਿਹੜਾ ਅੱਜ ਰੱਖਿਆ ਤੁਸੀਂ ਨਾਅਰੇਬਾਜ਼ੀ ਦਾ?
ਮਸਲਾ ਵੀਰ ਜੀ, ਜਿਹੜਾ ਅੱਜ ਇਹ ਅਸੀਂ ਗ੍ਰਿਡ 'ਚ ਪਹੁੰਚੇ ਹਾਂ, ਸਵੇਰ ਦੀ ਨਾ ਲਾਈਟ ਬੰਦ ਹੈ। ਚੀਮਾ ਦਾ ਸ਼ਹਿਰੀ ਫੀਡਰ ਸਾਡਾ ਏ ਕਲਾਸ ਦੀ ਲਾਈਟ ਹੈ, ਸਵੇਰ ਦੀ ਬੰਦ ਹੈ। ਪਹਿਲਾਂ 3 ਦਿਨ ਮੁਲਾਜ਼ਮਾਂ ਦੀ ਹੜਤਾਲ ਰਹੀ, ਕੋਈ ਪ੍ਰੋਬਲਮ ਨਹੀਂ ਆਈ। ਹੁਣ 3 ਦਿਨ ਇਹਨਾਂ ਨੇ ਫੇਰ ਵਧਾਤੇ। ਹੁਣ ਅੱਗੇ ਵਧਾਉਣ ਕਰਕੇ ਅੱਜ ਜਿਉਂ ਸਵੇਰ ਦਾ ਫਾਲਟ ਪਿਆ, ਕੋਈ ਇਹਨਾਂ ਦਾ ਜਿਹੜਾ ਨਾ ਤਾਂ ਐਸਡੀਓ ਨਾ ਜੇਈ ਕੋਈ ਫੋਨ ਨਹੀਂ ਚੱਕਦਾ। ਜੇ ਚੱਕਦੇ ਐ ਤਾਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਕਹਿੰਦੇ ਆਪਦਾ ਪ੍ਰਾਈਵੇਟ ਬੰਦਾ ਲੱਭ ਲਓ, ਆਪ ਚਲਾ ਲਓ। ਹੁਣ ਜਥੇਬੰਦੀ ਸਵੇਰ ਦੀ ਫਿਰਦੀ ਹੈ, ਪਹਿਲਾਂ ਬੰਦਾ ਲੱਭਿਆ, ਬੰਦਾ ਲੱਭ ਕੇ ਪ੍ਰਾਈਵੇਟ ਤੌਰ ਤੇ ਅਸੀਂ ਆਪਦਾ ਜਿਹੜਾ ਇਹਦਾ ਹੱਲ ਕਰਾ ਰਹੇ ਹਾਂ। ਕੋਈ ਐਸਈ ਤੱਕ ਫੋਨ ਨਹੀਂ ਚੱਕਦੇ, ਐਸਈ ਨੇ ਵੀ ਪੱਲਾ ਝਾੜ ਲਿਆ, ਕਹਿੰਦਾ ਆਪਦਾ ਬੰਦਾ ਲੱਭ ਲਓ, ਵੀ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ। ਸਰ, ਇਹ ਹੁਣ ਸਰਕਾਰ ਦੀ ਵੀ ਨਾਕਾਮੀ ਹੈ, ਜਦੋਂ ਸਰਕਾਰ ਕੋਲੇ ਪ੍ਰਬੰਧ ਹੀ ਨਹੀਂ ਪੂਰੇ, ਜਾਂ ਤਾਂ ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕਰਦੀ ਹੈ ਉਹਨਾਂ ਦੇ ਪੂਰੇ ਕਰੇ, ਜੇ ਉਹ ਪੂਰੇ ਕਰਦੀ ਹੈ ਇਹਨਾਂ ਨੂੰ ਮੁਲਾਜ਼ਮਾਂ ਨੂੰ ਲਾਂਭੇ ਕਰਦੇ, ਕੋਈ ਨਵੇਂ ਰੱਖ ਲੇ। ਇਹ ਸਰਕਾਰ ਦਾ ਫਰਜ਼ ਬਣਦਾ। ਸਰਕਾਰ ਚਾਰ ਚੁਫੇਰੋਂ ਫੇਲ ਹੈ। ਮਜ਼ਦੂਰ ਸੰਘਰਸ਼ ਚੱਲਦੇ ਨੇ, ਕਿਸਾਨ ਸੰਘਰਸ਼ ਚੱਲਦੇ ਨੇ, ਮੁਲਾਜ਼ਮ ਸੰਘਰਸ਼ ਚੱਲਦੇ ਨੇ, ਕਿਸੇ ਵਾਅਦੇ ਤੇ ਸਰਕਾਰ ਪੂਰੀ ਨਹੀਂ ਉਤਰੀ। ਹਰ ਇੱਕ ਵਰਗ ਦੁਖੀ ਹੈ। ਤੋਂ ਬਦਲਾਅ ਲਿਆਂਦਾ ਸੀ, ਸਗੋਂ ਉਲਟੇ ਬਦਲਾਅ ਲਿਆਂਦੇ ਆ, ਉੱਤੇ ਇੱਕ ਹੋਰ ਬੋਝ ਪਾਤਾ ਇਹਨਾਂ ਨੇ ਦੁਬਾਰੇ। ਆ ਪਿਛਲੇ ਦਿਨੀ ਇਹਨਾਂ ਨੇ ਜਿਹੜੀ ਲਾਈਟ ਸਬਸਿਡੀ ਸੀ ਉਹ ਖਤਮ ਕਰਕੇ ਦੁਬਾਰੇ ਦਰਾਂ ਮਹਿੰਗੀਆਂ ਕਰਤੀਆਂ। ਤੇ ਜੋ ਸਿਸਟਮ ਹੈ ਜਿਹੜਾ ਸਰਕਾਰ ਤੋਂ ਸਹੀ ਚੱਲ ਨਹੀਂ ਰਿਹਾ, ਇਸ ਕਰਕੇ ਬੜੀ ਜਨਤਾ ਔਖੀ ਹੈ। ਅਸੀਂ ਤਾਂ ਸਵੇਰ ਦੇ ਦੁਖੀ ਹੋਏ ਤੁਰੇ ਫਿਰਦੇ ਆ, ਕਿਉਂਕਿ ਪਹਿਲੇ ਤਾਂ ਫਾਲਟ ਦਾ ਪਤਾ ਨਹੀਂ ਲੱਗਦਾ। ਹੁਣ ਬੰਦਾ ਲੱਭ ਕੇ ਲਿਆਇਆ ਪ੍ਰਾਈਵੇਟ, ਫਾਲਟ ਲੱਭਦੇ ਆ, ਉਸ ਤੋਂ ਬਾਅਦ ਟਰਾਈ ਲੈ ਕੇ ਆਪਦੇ ਲੈਵਲ ਦੇ ਉੱਤੇ ਟਰਾਈ ਲੈ ਕੇ ਦੇਖਾਂਗੇ ਲਾਈਟ ਦੀ, ਗ੍ਰਿਡ 'ਚ ਫਿਰਦੇ ਆ ਵੀ ਚੱਲਦੀ ਹੈ ਨਹੀਂ ਚੱਲਦੀ। ਇਸ ਕਰਕੇ ਅਸੀਂ ਸਰਕਾਰ ਤੋਂ ਬੜੇ ਦੁਖੀ ਹਾਂ।